ਫੋਨ ਤੁਸੀਂ ਤਾਂ ਐਂ ਕਰਨ ਲੱਗ ਜਾਂਦੇ ਨੇ।
ਲੈ ਫੋਨ ਵੀ ਆਈ ਜਾਂਦਾ ਉਹਦਾ।
ਕਹਿੰਦੇ ਹੁੰਦੇ ਸ਼ੈਤਾਨ ਨੂੰ ਯਾਦ ਕੀਤਾ ਤੇ ਸ਼ੈਤਾਨ ਹਾਜ਼ਰ। ਕੋਈ ਗੱਲ ਨਹੀਂ, ਇਗਨੋਰ ਮਾਰ ਦੋ, ਆਈ ਜਾਣ ਦੋ ਇਹਦਾ ਫੋਨ। ਨਾਲੇ ਜਦੋਂ ਮੇਰੇ ਕੋਲ ਆਣਾ ਨਾ, ਆਹ ਝੰਜਕ ਦੂਰ ਕਰਕੇ ਆਇਆ ਕਰੋ। ਜਾਂ ਤਾਂ ਇਹਦੇ ਫੋਨ ਨੂੰ ਬਲੌਕ ਕਰ ਦਿਆ ਕਰੋ ਤੇ ਜਾਂ ਬਸ ਫਿਰ ਚੱਕਣਾ ਹੀ ਨਹੀਂ, ਇਗਨੋਰ ਮਾਰਿਆ ਕਰੋ।
ਇਹ ਯਾਰ ਕਿੰਨਾ ਕੁ ਤਾਂ ਮੈਂ ਉਹਦਾ ਫੋਨ ਚੱਕਦਾ, ਤੈਨੂੰ ਪਤਾ ਤਾਂ ਹੈਗਾ ਰੋਟੀ ਪਾਣੀ ਮੈਂ ਤੇਰੇ ਨਾਲ ਖਾਣਾ, ਚਾਹ ਪਾਣੀ ਮੈਂ ਤੇਰੇ ਨਾਲ ਪੀਣਾ।
ਉਹ ਤਾਂ ਗੱਲ ਠੀਕ ਆ ਜੀ। ਮੈਨੂੰ ਜਦੋਂ ਬਸ ਵਿੱਚ ਉਹਦਾ ਫੋਨ ਫਾਨ ਆ ਜੇ ਨਾ, ਐਵੇਂ ਘਰੇ ਵਾਲੇ ਜੇ ਗੱਲਾਂ ਜਿਹੀਆਂ ਕਰਨ ਲੱਗ ਜੇ, ਉਦੋਂ ਮੇਰਾ ਦਿਲ ਜਿਹਾ ਧੜਕਣ ਲੱਗ ਜਾਂਦਾ ਵੀ ਬਸ ਮੈਨੂੰ ਤਾਂ ਛੱਡਤਾ, ਹੁਣ ਬਸ ਉਹਦੇ ਕੋਲ ਹੀ ਜਾਉਂਗੇ, ਮੇਰੇ ਨਾਲ ਕਿਹੜਾ ਰਹਿਣਾ, ਮੇਰੇ ਨਾਲ ਤਾਂ ਬਾਰ-ਬਾਰ ਦੀਆਂ ਗੱਲਾਂ ਹੀ ਰਹਿ ਗਈਆਂ ਬਸ ਤੁਹਾਡੀ।
ਓਹੋ ਨਹੀਂ ਯਾਰ, ਇਦਾਂ ਦੀ ਕੋਈ ਗੱਲ ਨਹੀਂ ਹੈਗੀ, ਠੀਕ ਹੈ ਨਾ?
ਤੁਸੀਂ ਸੱਚੀ ਦਿਲੋਂ ਮੈਨੂੰ ਪਿਆਰ ਕਰਦੇ ਨਾ, ਉਹਨੂੰ ਨਹੀਂ ਕਰਦੇ ਨਾ ਚੜੇਲ ਜੀ ਨੂੰ?
ਉਹ ਯਾਰ ਨਹੀਂ ਕਰਦਾ ਯਾਰ ਗਗਨ ਯਾਰ, ਕਸਮ ਲੱਗੇ ਯਾਰ ਬਸ।
ਫਿਰ ਕਸਮ ਖਾਓ ਮੇਰੀ। ਆਏ ਨਹੀਂ, ਮੇਰੇ ਸਿਰ ਤੇ ਹੱਥ ਰੱਖ ਕੇ ਖਾਓ।
ਲੈ ਕਸਮ ਲੱਗੇ ਬਸ, ਤੇਰੀ ਕਸਮ।
ਠੀਕ ਆ ਬਣੀ ਨਾ ਗੱਲ।
ਹੋਰ
ਹੁਣ ਤੁਸੀਂ ਇਹ ਦੱਸੋ, ਆਂਟੀ ਨੂੰ ਮੈਂ ਕਿਹਾ ਸੀਗਾ ਆਂਟੀ ਨਿਊਡਲ ਬਣਾ ਦਿਓ ਸਾਡੇ ਵਾਸਤੇ, ਬਣਾਏ ਪਏ ਹੋਣਗੇ, ਪਾ ਕੇ ਲੈ ਕੇ ਆਵਾਂ?
ਜਾ ਪਾ ਲਿਆ।
ਤੇ ਨਾ।
ਆ ਜਾ ਨਾ ਯਾਰ, ਮੈਂ ਲੇਟ ਕਰਾ ਦਿੰਦੀ ਆ।
ਆ ਲਓ ਚਾਹ।
ਛੋਟਾ ਕੱਪ ਲਿਆ ਦਿਆ ਕਰ।
ਆਪ ਹੀ ਤਾਂ ਜ਼ਿਆਦਾ ਪੀਂਦੇ ਹੋਗੇ, ਕਹਿੰਦਾ ਸਬਰ ਨਹੀਂ ਆਉਂਦਾ।
ਦੇਖ ਲੈ, ਮੈਨੂੰ ਪਤਾ ਫੋਨ 'ਚ ਧਿਆਨ ਆ ਤੇਰਾ।
ਮੇਰੀ ਗੱਲ ਸੁਣੋ, ਅੱਜ ਤੁਸੀਂ ਆਓਗੇ ਘਰੇ ਖਾਣਾ ਖਾਣ?
ਆਉਣਾ ਤਾਂ ਹੈਗਾ, ਜੇ ਕਹਿੰਨੀ ਆ ਰਹੀ ਪੈਣਾ ਮੈਂ।
ਬਸ ਕਰੋ, ਮੈਂ ਦੁਪਹਿਰ ਦਾ ਪੁੱਛਿਆ, ਰਹਿਣ ਦਾ ਨਹੀਂ ਕਿਹਾ ਹੈਗਾ ਗਾ।
ਰਹਿ ਪੈਣਾ, ਮੇਰਾ ਜੀ ਨਹੀਂ ਲੱਗਦਾ ਤੇਰੇ ਬਿਨਾਂ ਉੱਥੇ।
ਅੱਛਾ,
ਹੋਰ
ਫਿਰ ਖਾਵਾਂਗੇ ਕਿੱਥੋਂ?
ਇੱਕ ਅੱਧਾ ਦਿਨ ਰਹਿ ਪੈਂਦੇ ਕਰ, ਤਰਵਾਹ ਜਿਹਾ ਹੋ ਜਾਂਦਾ ਦਿਲ ਨੂੰ ਵੀ ਹਾਂ ਅੱਜ ਆਪਦੀ ਘਰ ਵਾਲੀ ਕੋਲੇ ਸਾਰਾ ਦਿਨ ਰਿਹਾ ਮੈਂ, ਹਫ਼ਤਾ ਲੰਘ ਜਾਂਦਾ ਮੁੜ ਕੇ।
ਤੁਹਾਨੂੰ ਤਾਂ ਬਹਾਨਾ ਚਾਹੀਦਾ ਘਰੇ ਰਹਿਣ ਦਾ। ਮੁੜ ਕੇ ਕਹਿ ਦਿੰਦੇ ਹੈਗੇ ਘਰ ਵਾਲੀ ਨੇ ਆ ਕੇ ਵਿਗਾੜ ਹੀ ਦਿੱਤਾ, ਕੰਮ ਵੀ ਨਹੀਂ ਕਰਦਾ ਹੈਗਾ, ਘਰ ਦੀ ਦੇ ਸਰਾਣੇ ਬੈਠਾ ਰਹਿੰਦਾ ਗਾ।
ਅਸੀਂ ਤਾਂ ਨੌਕਰ ਵਹੁਟੀ ਦੇ ਆ।
ਬਸ ਕਰੋ, ਨਾਲੇ ਮੈਂ ਸ਼ਾਪਿੰਗ ਕਰਨੀ ਆ, ਪਤਾ ਸੰਡੇ ਜਾਵਾਂਗੇ ਨਾ ਘੁੰਮਣ ਆਪਾਂ।
ਚੱਲਾਂਗੇ ਸੋਹਣਿਓ, ਚੱਲਾਂਗੇ। ਜਵਾਬ ਆ ਤੁਹਾਨੂੰ।
ਤੇ ਸੈਲਰੀ
ਸੈਲਰੀ ਆ ਜੂਗੀ ਇੱਕ ਅੱਧੇ ਦਿਨ ਚ ਬਸ।
ਸਾਰੀ ਖਰਚ ਦੇਣੀ ਐ ਇਸ ਵਾਰ ਤਾਂ ਮੈਂ।
ਉਹ ਖਰਚ ਲਈ, ਜਿੰਨੀ ਮਰਜ਼ੀ ਖਰਚ ਲਈ, ਤੇਰੀ ਸੈਲਰੀ ਐਡਵਾਂਸ ਲੈ ਕੇ ਦੇ ਦਾਂ।
ਨਹੀਂ, ਫਿਰ ਅਗਲਾ ਮਹੀਨਾ ਕਿਵੇਂ ਕੱਢਾਂਗੇ?
ਕੋਈ ਗੱਲ ਨਹੀਂ, ਅਗਲੇ ਮਹੀਨੇ ਦੇ ਅਗਲੇ ਮਹੀਨੇ ਐਡਵਾਂਸ ਲੈ ਲਾਂਗੇ ਤੇਰੇ ਲਈ।
ਅੱਛਾ, ਤੇ ਮੇਰੀ ਗੱਲ ਸੁਣੋ, ਮੈਂ ਕੀ ਕਹਿੰਦੀ ਸੀ, ਮੇਰੇ ਯਾਦ ਆਇਆ ਸੀ ਕੁਛ, ਮੈਂ ਭੁੱਲ ਗਈ। ਮੰਮੀ ਵਰਗਿਆਂ ਦੀ ਕਾਲ ਤਾਂ ਨਹੀਂ ਆਈ ਸੱਚ ਘਰੋਂ?
ਨਹੀਂ ਆਈ ਨਹੀਂ।
ਦੇਖਿਓ ਹਨਾ, ਮੰਮੀ ਵਰਗਿਆਂ ਦਾ ਦਿਲ ਕਿੱਡਾ ਵੱਡਾ, ਆਪਾਂ ਨੂੰ ਸ਼ਹਿਰ ਭੇਜਤਾ ਆਪਣੀਆਂ ਖੁਆਇਸ਼ਾਂ ਪੂਰੀਆਂ ਕਰਨ ਵਾਸਤੇ ਵੀ ਤੁਸੀਂ ਐਸ਼ ਕਰੋ। ਆਪਾਂ ਨੂੰ ਵੀ ਜਾਣਾ ਚਾਹੀਦਾ, ਅਗਲੇ ਮਹੀਨੇ ਚੱਲੀਏ ਆਪਾਂ ਘਰੇ।
ਚੱਲ ਕੋਈ ਗੱਲ ਨਹੀਂ, ਚੱਲਾਂਗੇ ਆਪਾਂ। ਇਧਰੋਂ ਮੈਨੂੰ ਛੁੱਟੀ ਮਿਲ ਜਾਂਦੀ। ਤੂੰ ਅੱਜ ਦਾ ਦੱਸ, ਮੇਰਾ ਨਾ ਇਰਾਦਾ ਹੈ ਘਰੇ ਰਹਿਣ ਦਾ ਕਰੀ ਜਾਂਦਾ।
ਬਸ ਕਰੋ, ਰਹਿਣ ਦੋ, ਜਾਓ ਜਾਓ ਕੰਮ ਤੋਂ, ਉੱਠੋ ਉੱਠੋ। ਨਾਲੇ ਮੇਰੀ ਗੱਲ ਸੁਣੋ, ਕਾਲ ਚੱਕ ਲਿਆ ਕਰੋ।
ਚੱਲਾਂ ਤਾਂ ਅੱਛਾ, ਫਿਰ ਘਰੇ ਹੀ ਰੱਖ ਲੈ ਮੈਨੂੰ, ਬਾਅਦ ਚ ਕਾਲਾਂ ਲਾਈ ਜਾਈਂ। ਮੇਰਾ ਜੀ ਜੀ ਨਹੀਂ ਲੱਗਦਾ। ਹੂੰ ਹੁਣੀ ਘਰੇ ਰਹਿ ਪੈਂਦੇ ਮੈਨੂੰ।
ਬਸ ਕਰੋ, ਬਾਲੇ ਦਾ ਰੋਮਾਂਟਿਕ ਜੇ ਨਾ ਹੋਇਆ ਕਰੋ, ਠੀਕ ਹੈ? ਜਾਓ ਕੰਮ ਤੇ।
ਦਵਾਈ ਲੈ ਲਈ ਟਾਈਮ ਨਾਲ, ਠੀਕ ਹੈ ਨਾ?
ਸੱਚ ਮੈਨੂੰ ਚੂੜੀਆਂ ਲਿਆ ਦੋਗੇ?
ਚੂੜੀਆਂ ਲਿਆ ਦੂੰਗਾ, ਨਾਲ ਹੀ ਲੈ ਕੇ ਚੱਲਾਂਗੇ ਤੈਨੂੰ, ਸੰਡੇ ਨੂੰ ਲੈ ਕੇ ਚੱਲੂੰਗਾ ਮੈਂ। ਮੇਰੀ ਗੱਲ ਸੁਣ, ਦਵਾਈ ਲੈ ਲਈ ਟਾਈਮ ਨਾਲ, ਠੀਕ ਹੈ ਨਾ? ਐਵੇਂ ਮੇਰਾ ਉੱਥੇ ਮੁੜ ਕੇ ਫੋਨ ਫਾਨ ਮੇਰੇ ਤੋਂ ਨਾ ਚੱਕਿਆ ਗਿਆ, ਮੇਰਾ ਧਿਆਨ ਤੇਰੇ 'ਚ ਰਹੂਗਾ ਸਾਰਾ ਦਿਨ ਫਿਰ।
ਨਾਲੇ ਅੱਜ ਇਹ ਨਹੀਂ ਦੱਸਿਆ ਵੀ ਤੇਰੇ ਪੇ ਮਹਿੰਦੀ ਸੋਹਣੀ ਚੜੀ ਹੈਗੀ। ਕਦੇ
ਯਾਰ ਹੁਣ ਦਸ ਵਾਰੀ ਤਾਂ ਕਹਿਤਾ,
ਹੂੰ ਇਹ ਵੀ ਨਹੀਂ ਕਿਹਾ ਹਾਂ ਵੀ ਭਾਈ ਆਹ ਫਰਾਕ ਤੇਰੇ ਸੋਹਣੀ ਲੱਗਦੀ ਨਹੀਂ। ਮੇਰੀ ਤਾਂ ਤਾਰੀਫ ਤੈਨੂੰ ਕਰਨੀ ਆਉਂਦੀ ਵੀ ਨਹੀਂ ਹੈਗੀ, ਲੱਗ ਗਿਆ ਪਤਾ।
ਕੋਲੇ ਰਹਿ ਪੈਣਾ, ਸਾਰਾ ਦਿਨ ਤੇਰੀ ਤਾਰੀਫ ਕਰੀ ਜਾਂਦਾ ਮੈਂ।
ਬਸ ਕਰੋ, ਚੱਲ ਜਾਓ ਕੰਮ ਤੇ, ਲੋੜ ਨਹੀਂ ਹੈਗੀ।
ਚੱਲ ਠੀਕ ਆ।
ਠੀਕ ਹੈ, ਘਰੇ ਰਹਿਣ ਦਾ ਬਹਾਨਾ ਭਾਲਦੇ ਨੇਗੇ।
Come in sir.
Coming coming.
ਹਾਂਜੀ, good morning sir.
Good morning. ਹਾਂ ਸਣੀ, ਕੀ ਹਾਲ ਹੈ? ਠੀਕ ਹੈ?
ਹਾਂਜੀ ਹਾਂਜੀ ਸਰ, ਵਧੀਆ ਜੀ।
ਇੱਕ ਨਾ ਲੜਕੀ ਰੱਖੀ ਆਪਾਂ ਨਵੀਂ ਕਲਰਕ, ਗਗਨ ਉਹਦਾ ਨਾਮ, ਤੇ ਤੇਰਾ ਰੈਫਰੈਂਸ ਮੈਂ ਦਿੱਤਾ ਸੀਗਾ ਉਹਨੂੰ।
ਹਾਂ ਹਾਂਜੀ ਸਰ। ਅੱਛਾ ਸਰ. Okay sir.
ਮੈਂ ਕਿਹਾ ਵੀ ਸਾਰਾ ਕੰਮ ਦੀ ਨੌਲੇਜ ਜਿਹੜੀ ਹੈਗੀ ਆ ਉਹ ਸਣੀ ਦੇਊਗਾ, ਤੇ ਉਹਨੂੰ ਸਾਰਾ ਕੰਮ ਸਮਝਾ ਦਿਓ।
Okay sir. Okay sir.
ਜਿਹੜਾ ਮੁੰਡਾ ਆਪਣਾ ਗੁਨਰੀਤ ਨਹੀਂ ਸੀਗਾ, ਜਿਹੜਾ ਬਾਹਰ ਚਲਾ ਗਿਆ ਫੋਰਨ, ਉਹਦੀ ਜਗ੍ਹਾ ਤੇ ਰੱਖੀ ਆਪਾਂ, ਫਿਰ ਤਾਂ ਛੱਡ ਗਿਆ ਹੁਣ ਜੌਬ ਦਾ, ਬਾਹਰ ਚਲਾ ਗਿਆ।
ਹਾਂਜੀ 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 ਸਰ।
ਤੇ ਹਾਂ ਚਲੋ, ਤੇ ਉਹ ਕੰਮ ਤਾਂ ਚਲੋ ਵਧੀਆ ਕਰਦਾ ਸੀ ਮੁੰਡਾ ਉਹ। ਤੇ ਗੱਲ ਕਰ ਵੀ ਤੂੰ ਹੁਣ ਉਹਨੂੰ ਪੂਰਾ ਉਸੇ ਤਰ੍ਹਾਂ ਹੀ ਕਰਦੇ ਕੰਮ, ਜਿਵੇਂ ਉਹ ਮੰਨ ਕੇ ਚੱਲੋ ਵੀ ਵਧੀਆ ਕੰਮ ਕਰਦਾ ਸੀ, ਉਸ ਤਰ੍ਹਾਂ ਉਹਨੂੰ ਸਾਰਾ ਸਿਖਾ ਦੇ ਕੁੜੀ ਨੂੰ। ਕੁੜੀ ਇਮਾਨਦਾਰ ਹੈ, ਮੈਂ ਦੇਖ ਲਿਆ ਸ- ਠੀਕ ਹੈ?
ਓਕੇ ਸਰ। ਹਾਂਜੀ ਹਾਂਜੀ।
ਤੇ ਤੇਰੇ ਕੋਲੇ ਆ ਰਹੀ ਹੈ, ਫਿਰ ਤੂੰ ਜਾਇਆ, ਠੀਕ ਹੈ?
Okay sir.
Okay, ਠੀਕ।
okay, ਚਲੋ ਮੈਂ ਸਰ ਦਫ਼ਤਰ ਹੀ ਆਂ ਆਪਦੇ, ਉੱਥੇ ਭੇਜ ਦਿਓ।
ਹਾਂ ਹਾਂ ਹਾਂ, ਮੈਂ ਕਹਿ ਤਾ ਤੁਹਾਨੂੰ, ਬਸ ਆ ਰਹੀ ਹੈ ਤੇਰੇ ਕੋਲੇ।
Okay sir, okay.
ਹਾਂਜੀ ਹਾਂ।
ਕੰਪਿਊਟਰ ਲੈਬ ਇੱਥੇ ਕਿਹਾ ਸੀ ਸਰਾਂ ਨੇ ਵੀ ਉੱਥੇ ਸ਼ਨੀ ਮੁੰਡਾ ਹੋਊਗਾ, ਜਾ ਕੇ ਉਹਦੇ ਨਾਲ ਗੱਲ ਕਰ ਲਈ। Okay. Excuse me sir, may come in?
Gas. ਆ ਜਾਓ, ਆ ਜਾਓ।
Okay, thank you sir.
ਹਾਂਜੀ, Good morning ਬੇਟ।
Good morning sir. Thank you sir. Sir, ਮੈਨੂੰ ਮਾਨਸਾ ਹੀ ਹੈ ਸਰ ਨੇ ਤੁਹਾਡੇ ਕੋਲ ਭੇਜਿਆ ਜੀ।
ਓਕੇ ਓਕੇ ਓਕੇ, ਗਗਨ ਹੋ ਤੁਸੀਂ?
ਹਾਂਜੀ ਹਾਂਜੀ।
ਹਾਂਜੀ ਹਾਂਜੀ, ਮੈਨੂੰ ਦੱਸਤਾ ਸੀਗਾ।
ਓਕੇ ਸਰ, ਜਿਹੜੀਆਂ ਨਵਾਂ ਮਤਲਬ ਕਿ ਸਾਰਾ ਫਾਈਲਾਂ ਪਈਆਂ ਕੰਮ, ਉਹ ਤੁਸੀਂ ਮੈਨੂੰ ਸੌਂਪ ਦਿਓ, ਅੱਜ ਤੋਂ ਬਾਅਦ ਸਾਰਾ ਕੰਮ ਮੈਂ ਆਪੇ ਕਰ ਲਿਆ ਕਰੂੰਗੀ।
ਓਕੇ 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 ਮੈਮ, ਮੇਰੇ ਕੋਲ ਵੀ ਨਾ ਐਕਚੁਅਲੀ ਕੰਮ ਜ਼ਿਆਦਾ ਹੋ ਗਿਆ ਸੀਗਾ।
ਹਾਂਜੀ।
ਹਾਂ, ਸਾਡੇ ਜਿਹੜੇ ਪਹਿਲਾਂ ਪੁਰਾਣੇ ਕਲਰਕ ਸੀਗੇ, ਉਹ ਫੋਰਨ ਚੱਲ ਗਏ।
ਓਕੇ। ਹਾਂਜੀ ਸਰ, ਉਹਨਾਂ ਬਾਰੇ ਐਕਚੁਅਲੀ ਮੈਨੂੰ ਸਾਰਾ ਕੁਝ ਪਤਾ ਆ। ਸਰਾਂ ਨੇ ਜਿਵੇਂ ਬੋਲਿਆ ਨਾ, ਤੁਸੀਂ ਮੈਨੂੰ ਓਨਲੀ ਕੰਮ ਸਮਝਾ ਦਿਓ ਤੇ ਮੈਂ ਕੰਮ ਸਾਂਭ ਲੈਣਾ ਤੇ ਤੁਸੀਂ ਆਪ ਰੈਸਟ ਕਰ ਲਓ।
ਓਕੇ ਓਕੇ ਓਕੇ, ਨਹੀਂ ਚਲੋ ਰੈਸਟ ਦੀ ਤਾਂ ਕੋਈ ਗੱਲ ਨਹੀਂ, ਹਾਲੇ ਮੈਂ ਤਾਂ ਖਾਣਾ ਖਾਣਾਗਾ।
ਹਾਂਜੀ। ਹਾਂ ਹਾਂ ਸਰ, ਮੈਂ ਇੱਕ ਗੱਲ ਕਹਾਂ ਜੀ?
ਹਾਂਜੀ ਹਾਂਜੀ।
ਅਹ ਜੇ ਤੁਹਾਨੂੰ ਨਹੀਂ ਇਤਰਾਜ਼ ਤਾਂ ਮੈਂ ਟਿਫਨ ਲੈ ਕੇ ਆਈ ਸੀ ਮਾਰਨਿੰਗ, ਮੈਂ ਤੁਹਾਡੇ ਨਾਲ ਸ਼ੇਅਰ ਕਰ ਸਕਦੀ ਹਾਂ ਖਾਣਾ?
ਹਾਂ ਹਾਂ, ਕੋਈ ਗੱਲ ਨਹੀਂ, ਫਿਰ ਕੀ ਹੋਇਆ।
Okay sir, thank you sir. ਸ਼ੁਰੂ ਕਰੀਏ?
ਓਕੇ, ਮੈਂ ਤੁਹਾਨੂੰ ਉਧਰ ਸਮਝਾ ਦਿੰਦਾ ਆਫਿਸ 'ਚ, ਸਰ ਦੇ ਦਫ਼ਤਰ 'ਚ।
ਹਾਂਜੀ। ਠੀਕ ਠੀਕ ਹੈ ਜੀ, ਉਧਰ ਖੋਲ ਲੈਂਦੇ।
ਚਲੋ ਆਪਾਂ ਉੱਥੇ ਚੱਲਦੇ ਹਾਂ। ਓਕੇ, ਹਾਂਜੀ।
ਓਕੇ, ਆ ਜਾਓ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਮੈਨੂੰ ਬੁਲਾਉਣ ਦੀ ਲੋੜ ਨਹੀਂ ਹੈਗੀ, ਠੀਕ ਹੈ ਨਾ?
ਕਿਉਂ, ਕੀ ਹੋ ਗਿਆ ਯਾਰ? ਹੈ ਜਿਉਂ ਬਾਰਾਂ ਵਜੇ ਨਾ ਤੂੰ ਮੇਰਾ ਫੋਨ ਚੱਕਿਆ, ਨਾ ਤੂੰ ਆਪ ਲਾਇਆ।
ਜਾਣਦੇ ਹੋਏ ਵੀ ਨਾ ਅਣਜਾਣ ਨਾ ਬਣਿਆ ਕਰੋ, ਠੀਕ ਹੈ ਨਾ?
ਕਿਉਂ, ਇਹੋ ਜਿਹਾ ਕੀ ਹੋ ਗਿਆ ਯਾਰ?
ਨਾ ਅੱਗੇ ਤੁਸੀਂ ਹਰ ਰੋਜ਼ ਖਾਣਾ ਖਾਣ ਆਉਂਦੇ ਹੋ ਦੁਪਹਿਰੇ ਘਰੇ, ਅੱਜ ਕੀ ਹੋਇਆ ਸੀ?
ਓਹੋ ਲੈ, ਮੈਂ ਕਿਹਾ ਪਤਾ ਨਹੀਂ ਕੀ ਗੱਲ ਹੋ ਗਈ। ਉਹ ਤਾਂ ਨਾ ਨਵੀਂ ਕੁੜੀ ਆਈ ਹੈ ਮੇਰੇ ਨਾਲ ਕੰਮ ਤੇ, ਗਗਨ, ਨਵੀਂ ਜੁਆਇਨਿੰਗ ਆ ਉਹਦੀ। ਇੱਕ ਤਾਂ ਉਹਨੂੰ ਮੈਂ ਥੋੜਾ ਜਿਹਾ ਕੰਮ ਸਮਝਾਉਣ ਲੱਗਾ।
ਅੱਛਾ, ਜਿਹੜੀ ਘਰੇ ਵੇਟ ਕਰਦੀ ਸੀ ਉਹਦਾ ਨਹੀਂ ਸੀ, ਉਹਨੂੰ ਕੰਮ ਸਮਝਾਉਣਾ ਜ਼ਰੂਰੀ ਸੀਗਾ।
ਓਹੋ ਯਾਰ, ਐਡੀ ਕਿਹੜੀ ਗੱਲ ਹੋ ਗਈ? ਤੇ ਮੁੜ ਕੇ ਰੋਟੀ ਲੈ ਕੇ ਆਈ ਸੀਗੀ, ਉਹ ਕਹਿੰਦੀ ਵੀ ਸਰ ਤੁਸੀਂ ਮੇਰੇ ਨਾਲ ਹੀ ਖਾ ਲਓ ਇੱਥੇ।
ਅੱਛਾ, ਫੇਰ ਤਾਂ ਰੋਟੀ ਬੜੀ ਸਵਾਦ ਲੱਗੀ ਹੋਣੀ ਹੈ, ਫੇਰ ਘਰ ਵਾਲੀ ਰੋਟੀ ਕਿੱਥੇ ਵਧੀਆ ਲੱਗਦੀ ਹੈਗੀ।
ਹੂੰ। ਓਹੋ
ਇੰਨਾ ਨਹੀਂ ਸੀਗਾ ਵੀ ਘਰ ਦੀ ਵੀ ਭਾਈ ਰੋਟੀ ਬਣਾਈ ਬੈਠੀ ਹੋਊਗੀ। ਆਲੂ ਵਾਲੇ ਪਰੌਂਠੇ ਬਣਾਏ, ਮਿੱਠੇ ਪੇਠੇ ਦੀ ਸਬਜ਼ੀ ਕਹਿੰਦਾ ਸੀ ਮੈਨੂੰ ਪਸੰਦ ਆ ਗਈ, ਉਹ ਬਣਾ ਕੇ ਰੱਖੀ, ਰਾਇਤਾ ਪਾ ਕੇ ਰੱਖਿਆ। ਮੈਂ ਸਵੇਰ ਦੀ ਭੁੱਖੀ ਬੈਠੀ ਆ, ਆਪ ਉੱਥੇ ਨਵੀਂ ਮੈਡਮ ਨਾਲ ਰੋਟੀਆਂ ਖਾਂਦਾ ਫਿਰਦਾ ਗਾ।
ਓਹੋ ਪਾਗਲੇ, ਤੇਰੇ ਦਿਮਾਗ 'ਚ ਫਰਕ ਹੈ, ਤੂੰ ਰੋਟੀ ਤਾਂ ਰੱਜ ਕੇ।
ਹਾਂ, ਮੈਂ ਤਾਂ ਹੁਣ ਪਾਗਲ ਲੱਗੂੰਗੀ ਤੈਨੂੰ। ਕਿਉਂ ਇੰਨਾ ਦੁਪਹਿਰੇ ਮੱਚੀ ਗਈ ਨਾ ਮੈਂ ਰਸੋਈ 'ਚ, ਤੇਰੀ ਖਾਤਰ ਇੰਨਾ ਕੁਝ ਬਣਾ ਕੇ ਰੱਖਿਆ, ਆਪ ਮੌਜਨ ਉੱਥੇ ਖਾ ਲੈਣਾ।
ਓਹੋ ਉਹ ਯਾਰ ਰੋਟੀ ਤਾਂ ਖਾ ਲੈਂਦੀ ਤੂੰ।
ਤੇਰੇ ਤਾਂ ਲੰਘ ਨਾ, ਤੈਨੂੰ ਮੇਰੀ ਟੈਨਸ਼ਨ ਕੀ? ਤੇਰਾ ਪੇਟ ਭਰ ਗਿਆ ਸੀ, ਉਹ ਬਹੁਤ ਆ।
ਲੈ, ਇਹ ਕਿਹੜੀ ਗੱਲ ਹੈ? ਮੈਨੂੰ ਐ ਪਤਾ ਨਾ, ਮੈਂ ਤੈਨੂੰ ਫੋਨ ਕਰੀ ਜਾਂਦਾ ਸੀ ਨਾਲੇ ਦਵਾਈ।
ਤੂੰ ਮੇਰਾ ਫੋਨ ਚੱਕਿਆ ਕਦੋਂ? ਚੱਕ ਕੇ ਦੱਸਣਾ ਜ਼ਰੂਰੀ ਵੀ ਨਹੀਂ ਸਮਝਿਆ ਭਾਈ ਮੇਰਾ ਖਾਣਾ ਨਾ ਬਣਾਈ। ਜਦੋਂ ਮੇਰਾ ਨਹੀਂ ਚੱਕਿਆ, ਮੈਂ ਕਿਉਂ ਚੱਕਾਂ?
ਤੈਨੂੰ ਮੈਂ ਫੋਨ ਇਹੀ ਕਾਰਨ ਲਾਈ ਜਾਂਦਾ ਸੀ ਪਹਿਲਾਂ ਮੇਰੇ ਤੋਂ।
ਤੇ ਜਦੋਂ ਮੈਂ ਲਾਇਆ ਸੀ ਵੀ ਭਾਈ ਮੈਂ ਸਾਰਾ ਕੁਝ ਬਣਾਈ ਬੈਠੀ ਆ।
ਚੱਲ ਠੀਕ ਹੈ ਯਾਰ ਬਾਬਾ, ਗਲਤੀ ਹੋ ਗਈ ਬਸ, ਅੱਗੇ ਤੋਂ ਨਹੀਂ ਹੁੰਦੀ।
ਹਾਂ, ਗਲਤੀ ਹੋ ਗਈ, ਬਸ ਕਰੋ। ਮੇਰੇ ਇੰਨਾ ਨਹੀਂ ਪਤਾ ਵਾ ਵੀ ਕੌਣ ਆ ਕੌਣ ਨਹੀਂ। ਪਹਿਲੇ ਦਿਨ ਆਫਿਸ ਚ ਆਈ ਆ, ਜਾ ਕੇ ਰੋਟੀਆਂ ਖਾ ਲੋ ਉਹਦੀਆਂ। ਪਤਾ ਵੀ ਆ ਕੀ ਕੁਛ ਕਰਦੇ ਆ ਲੋਕ?
ਤੇ ਕਰੀ ਜਾਂਦੇ, ਉਹਨੇ ਕਿਹੜਾ ਅੱਡ ਖਾਧੀ ਸੀ, ਉਹਨੇ ਵੀ ਤਾਂ ਨਾਲ ਹੀ ਖਾਧੀ ਸੀ।
ਅੱਛਾ, ਨਾਲ ਹੀ ਖਾਧੀ ਸੀ, ਠੀਕ ਆ, ਹੁਣ ਪਤਾ ਲੱਗਿਆ।
ਓਹੋ
ਫਿਰ ਤਾਂ ਬਾਹਲੀ ਸਵਾਦ ਲੱਗੀ ਹੋਣੀ ਆ। ਘਰ ਦੀ ਸਬਜ਼ੀ ਰੋਟੀ ਕਦੋਂ ਸਵਾਦ ਲੱਗੂ ਫਿਰ, ਜਦੋਂ ਉਹਨੇ ਨਾਲ ਖਾਧੀ ਸੀ।
ਉਹ ਬਾਬਾ ਗੁਰੂ ਸਟਾਫ ਚ ਆਈ ਆ ਕੁੜੀ।
ਹਾਂ, ਉਹ ਸਟਾਫ ਸੀ ਆਉਂਦੀਆਂ ਨੇ। ਦਿਮਾਗ ਖਰਾਬ ਕਰਤਾ ਮੇਰਾ। ਮੇਰਾ ਕੁਛ ਹੈ ਹੀ ਨਹੀਂ ਘਰ 'ਚ, ਮੈਨੂੰ ਕੋਈ ਦੱਸਣਾ ਜ਼ਰੂਰੀ ਨਹੀਂ ਹੈਗਾ ਗਾ। ਮੈਂ ਪਾਗਲ ਆਂਗੀ ਇੱਥੇ ਇੱਥੇ ਦੀ।
ਯਾਰ ਐਡੀ ਕਿਹੜੀ ਗੱਲ ਹੋ ਗਈ, ਗੱਲ ਤਾਂ ਰੋਟੀ ਦੀ ਆ। ਚੱਲ ਠੀਕ ਆ, ਗਲਤੀ ਹੋ ਗਈ, ਗਾਂਹ ਤੋਂ ਨਹੀਂ ਖਾਂਦਾ ਬਸ।
ਹਾਂ, ਤੁਹਾਡੇ ਲਈ ਤਾਂ ਕੋਈ ਗੱਲ ਨਹੀਂ ਹੋਈ।
ਲੈ ਸੌਰੀ ਬਾਬਾ, ਗਾਂਹ ਤੋਂ ਨਹੀਂ ਖਾਂਦਾ, ਠੀਕ ਆ। ਚੱਲ ਹੁਣ ਖਾਂਦੇ ਆ ਰੋਟੀ, ਆ ਜਾ ਉੱਠ।
ਮੈਂ ਨਹੀਂ ਖਾਣੀ, ਨਹਾ ਲਓ ਆਪਦਾ,
ਓਹੋ ਜਾਂ ਪਾ ਲਿਆ, ਨਾਲੇ ਮੈਂ ਖਾ ਲੂੰ।
ਨਹਾ ਲਓ ਜਾ ਕੇ।
ਚੱਲ ਮੈਂ ਨਹਾਉਣਾ ਗਾ।
ਤੁਹਾਨੂੰ ਤਾਂ ਭੁੱਖ ਕਿੱਥੇ ਲੱਗੀ ਹੋਊਗੀ ਹਜੇ, ਤੁਹਾਡੇ ਤੋਂ ਉਹੀ ਨਹੀਂ ਹਜਮ ਹੋਈਆਂ ਹੋਣੀਆਂ।
ਆ ਫੋਨ ਨਹੀਂ।
ਨਹੀਂ, ਫੋਨ ਨਹੀਂ ਮਿਲਦਾ, ਬਸ ਨਹਾ ਲਓ ਜਾ ਕੇ ਬਸ।
ਕਿਉਂ?
ਨਾ
ਚੱਲ ਠੀਕ ਹੈ ਯਾਰ।
ਦੇਖੀ, ਇਹਨਾਂ ਨੂੰ ਮੇਰਾ ਕੋਈ ਹੈ ਨਹੀਂਗਾ। ਮੌਜਾਂ ਨਾਲ ਕਹਤਾ ਆਫਿਸ 'ਚ ਨਵੀਂ ਕੁੜੀ ਆਈ ਹੈਗੀ, ਮੈਂ ਤਾਂ ਉੱਥੋਂ ਖਾਣਾ ਲੈ ਕੇ ਖਾ ਲਿਆ। ਮੇਰਾ ਪੂਰਾ ਵੀ ਨਹੀਂ, ਇੱਕ ਵਾਰੀ ਵੀ ਨਹੀਂ ਸੋਚਿਆ ਵੀ ਉਹ ਘਰੇ ਇਕੱਲੀ ਬੈਠੀ ਹੋਊ, ਮੇਰੀ ਵੇਟ ਕਰਦੀ ਹੋਊ, ਵੀ ਖਾਣਾ ਬਣਾ ਕੇ ਰੱਖਦੀ ਹੈ ਹਰ ਰੋਜ਼ ਮੇਰੇ ਵਾਸਤੇ ਤਾਜ਼ਾ। ਨਾਲੇ ਪਤਾ ਹੈਗਾ ਵੀ ਮੇਰੇ ਬਿਨਾਂ ਖਾਣਾ ਨਹੀਂ ਖਾਂਦੀ ਹੈਗੀ। ਪਰ ਨਹੀਂ, ਸਹੀ ਗੱਲ ਹੈਗੀ, ਜਦੋਂ ਤੀਜਾ ਕੋਈ ਆ ਜਾਂਦਾ ਨਾ, ਮੱਲੋ ਮੱਲੀ ਇਨਸਾਨ ਦਾ ਫਰਕ ਪੈਣ ਲੱਗ ਜਾਂਦਾ। ਮੇਰੀ ਗੱਲ ਸੁਣੋ,
ਹਾਂ,
ਤੁਸੀਂ ਚਾਹ ਪੀਣੀ ਹੈ ਦੁੱਧ ਪੀਣਾ, ਮੈਨੂੰ ਦੱਸਿਓ।
ਚਾਹ ਬਣਾਉਣ ਨਾਲੇ ਅੰਦਰ ਫੋਨ ਵੱਜੀ ਜਾਂਦਾ, ਚੱਕੀ ਯਾਰ।
ਤੁਸੀਂ ਚੱਕ ਲਓ ਨਾ, ਮੈਂ ਤਾਂ ਕੰਮ ਕਰੀ ਜਾਂਦੀ ਹਾਂ ਕਿ ਰੋਟੀ ਵੀ ਬਣਾਉਣੀ ਹੈ ਤੁਹਾਡੀ।
ਓ ਯਾਰ, ਚੱਕ ਲੈ ਨਾ ਫੋਨ ਮਾੜਾ ਜਿਹਾ।
ਓਹੋ ਰੱਬਾ ਮੇਰਿਆ, ਕੀ ਵਾ। ਹੈਲੋ,
ਹੈਲੋ, ਗੁੱਡ ਮਾਰਨਿੰਗ ਜੀ। ਹੈਲੋ।
ਹਾਂਜੀ, ਗੁੱਡ ਮਾਰਨਿੰਗ। ਕੌਣ?
ਹਾਂ ਮੈਮ, ਮੈਂ ਗਗਨ ਬੋਲਦੀ ਹਾਂ। ਸਰ ਕਿੱਥੇ ਨੇ? ਸਰ ਨਾਲ ਗੱਲ ਕਰਨੀ ਸੀ।
ਉਹ ਤਾਂ ਬਾਹਰ ਨਹੀਂ, ਦੱਸੋ।
ਐਕਚੁਅਲੀ ਉਹ ਨਾ ਮੇਰੇ ਕੋਲੇ ਹਜੇ ਸਕੂਟੀ ਹੈ ਨਹੀਂ, ਉਹ ਪਿੰਡ ਆ ਗਈ, ਇੱਥੇ ਮੇਰੇ ਰੂਮ ਦਾ ਇੰਤਜ਼ਾਮ ਨਹੀਂ ਹੋਇਆ, ਤਾਂ ਮੈਂ ਸਰ ਨੂੰ ਇਹ ਕਹਿੰਦੀ ਸੀ ਕਿ ਉਹ ਮੈਨੂੰ ਪਿਕਅਪ ਕਰ ਲੈਣ ਜਾਂਦੇ ਹੋਏ।
ਕੋਈ ਗੱਲ ਨਹੀਂ, ਕਹਿ ਦੂੰਗੀ।
Okay, thank you.
ਸਾਡੀ thank you ਜੀ, ਵੱਡੀ ਮਹਾਰਾਣੀ। ਲੈ ਜਾਣ ਇਹਨੂੰ, ਦੱਸ ਤੂੰ ਵੀਹ ਰੁਪਏ ਕਿਰਾਇਆ ਲਾ ਕੇ ਨਹੀਂ ਜਾ ਸਕਦੀ। ਹਾਏ ਰੱਬਾ ਮੇਰਿਆ, ਮੈਂ ਹੀ ਚੱਕਣਾ ਸੀ ਚੁੜੇਲ ਦਾ ਫੋਨ। ਗੱਲ ਸੁਣੋ, ਉਹ ਕੁੜੀ ਜੀ ਦਾ ਨਾਂ ਕੀ ਹੈ ਜਿਹੜੀ ਨਵੀਂ ਆਈ ਆ?
ਉਹ ਗਗਨ ਆ ਯਾਰ।
ਉਹ ਗੱਲ ਸੁਣੋ ਮੇਰੀ ਆ ਕੇ।
ਹਾਂ।
ਉਹ ਕੁੜੀ ਦਾ ਨਾਂ ਕੀ ਹੈ?
ਗਗਨ।
ਗਗਨ, ਕਰ ਲੈ ਗੱਲ, ਤੇਰੀ ਲਾਡਲੀ ਦਾ ਫੋਨ ਆਇਆ ਸੀ।
ਇਹ ਯਾਰ, ਤੂੰ ਏਦਾਂ ਦੀਆਂ ਗੱਲਾਂ ਕਿਉਂ ਕਰੀ ਜਾਂਦੀ ਆ ਯਾਰ? ਮੇਰੇ ਨਾਲ ਸਟਾਫ 'ਚ ਕੰਮ ਕਰਦੀ ਆ, ਰਾਮਪੁਰੇ ਨੂੰ ਤੇ ਬਦਲੀ ਹੋਈ ਆ ਇੱਥੇ।
ਅੱਜ ਮਹਾਰਾਣੀ ਨੂੰ ਲੈ ਜੀ ਨਾਲ ਬਿਠਾ ਕੇ, ਤੇ ਆਏ ਕਹਿ ਦੇ ਉਹਨੂੰ ਫੋਨ ਕਰਕੇ ਕਿ ਦੋ ਪਰੌਂਠੇ ਹੋਰ ਵੱਧ ਲੈ ਆਈ, ਅੱਜ ਰੋਟੀ ਖਾਣਾ ਆਉਣ ਦੀ ਲੋੜ ਨਹੀਂ ਹੈਗੀ ਤੁਹਾਨੂੰ, ਠੀਕ ਹੈ ਨਾ? ਉਹਨੂੰ ਕਿ ਵੱਧ ਹੀ ਲੈ ਆਈ, ਪਨੀਰ ਦੀ ਸਬਜ਼ੀ ਮੰਗਾ ਲਾ।
ਚੱਲ ਠੀਕ ਹੈ, ਠੀਕ ਹੈ। ਜੇ ਤੂੰ ਉਹ ਮੈਂ ਤਾਂ ਐ ਕਹਿਣਾ ਵੀ ਆਪੇ ਲਿਆਊਗੀ, ਤੈਨੂੰ ਨਾ ਰੋਟੀਆਂ ਲਾਉਣੀਆਂ ਪੈਣਗੀਆਂ, ਤੂੰ ਸੌ ਲਈ ਦੋ ਘੰਟੇ।
ਕੀ? ਆਹੋ, ਉਹਦੇ ਤਾਂ ਬਾਹਲਾ ਸਵਾਦ ਲੱਗਣਗੀਆਂ ਕੰਜਰੀ ਦੀਆਂ।
ਓਹੋ ਯਾਰ, ਕੰਜਰੀ ਵਾਲੀ ਕਿਹੜੀ ਗੱਲ ਹੋ ਗਈ? ਅਨਪੜ੍ਹਾਂ ਦੀਆਂ ਗੱਲਾਂ ਕਰੀ ਜਾਂਦੀ ਆ ਤੂੰ।
ਜੇ ਮੈਂ ਅੱਛਾ ਹੁਣ ਮੈਂ ਅਨਪੜ੍ਹ ਵੀ ਲੱਗਦੀ ਆ। ਮੈਂ ਤਾਂ ਕਹਿੰਦੀ ਹਾਂ ਨਾ ਉਹ ਕੁੱਤੀ ਮਰ ਜੇ, ਐਕਸੀਡੈਂਟ ਹੋ ਜੇ।
ਓਹੋ, ਕਹਾਂਗੇ ਮੋਟਰਸਾਈਕਲ ਤਾਂ ਮੈਂ ਹੀ ਚਲਾਉਂਗਾ, ਮੈਂ ਵੀ ਮਰੂੰਗਾ ਨਾਲ।
ਓਹੋ, ਉਹ ਮਰ ਜੇ, ਉਹਦੇ ਨੂੰ ਨਾ ਕੁਛ ਹੋਵੇ।
ਹੂੰ ਮੂਹਰੇ ਤਾਂ ਮੈਂ ਮਰੂੰਗਾ ਪਹਿਲਾਂ।
ਮੇਰੀ ਗੱਲ ਸੁਣ ਲੈ, ਜੇ ਅੱਜ ਰੋਟੀ ਖਾਧੀ ਹੈ ਨਾ ਮੈਥੋਂ ਬੁਰਾ ਕੋਈ ਨਹੀਂ ਹੈਗਾ, ਮੈਂ ਦੱਸਦਾ।
ਓਹੋ, ਤੂੰ ਤਾਂ ਐਂ ਕਰੀ ਜਾਂਦੀ ਜਿਵੇਂ ਤੇਰੀ ਸ਼ੌਕਣ ਹੁੰਦੀ ਆ ਉਹ।
ਬਣਾ ਤੀ ਤੂੰ ਲੱਗਦਾ ਮੈਨੂੰ, ਹਾਂ, ਜਿਹੜਾ ਫੋਨ ਵੀ ਸਾਇਲੈਂਟ ਕਰਕੇ ਰੱਖਣ ਲੱਗ ਗਿਆ।
ਓਹੋ, ਫਿਰ ਮੈਂ ਤੈਨੂੰ ਐਂ ਕਿਉਂ ਕਹਿੰਦਾ ਵੀ ਤੂੰ ਚੱਕ ਲਾ?
ਤੈਨੂੰ ਪਤਾ ਨਹੀਂ ਨਾ ਹੋਣਾ ਵੀ ਆਹ ਟਾਈਮ ਫੋਨ ਕਰੂਗੀ ਉਹ।
ਚੰਗਾ ਚਾਹ ਲਿਆ ਬਾਬਾ ਗੁਰੂ, ਰੋਟੀ ਲਿਆ।
ਫਿਰ ਲੈ ਕੇ ਜਾਏਗਾ ਨਾ?
ਮੈਂ ਨਹੀਂ ਲੈ ਕੇ ਜਾਂਦਾ।
ਚਲ ਠੀਕ ਹੈ, ਲੈ ਕੇ ਨਾ ਜਾਏ। ਸੱਚੀ ਮੇਰੀ ਸੁਣ ਲਓ,
ਹੂੰ ਹੂੰ ਹਾਂ, ਤੇਰੀ ਸਹੁੰ। ਜਾ ਤੂੰ ਹੁਣ ਲਿਆ ਚਾਹ।
ਲੈ ਕੇ ਤਾਂ ਜਾਊਗਾ, ਮੈਨੂੰ ਵੀ ਪਤਾ ਗਾ।
ਹੈਲੋ, ਮੈਂ ਕਦੋਂ ਦੀ ਵੇਟ ਕਰੀ ਜਾਂਦੀ ਹਾਂ, ਤੁਹਾਨੂੰ ਪਤਾ ਨਹੀਂ ਸੀਗਾ ਵੀ ਟਾਈਮ ਹੋਇਆ ਪਿਆ? ਫਿਰ ਸਾਰਾ ਆਪਾਂ ਨੂੰ ਅੱਗੋਂ ਜਾ ਕੇ ਬੋਲਦੇ ਕਿ ਤੁਸੀਂ ਪਹਿਲੇ ਹੀ ਲੇਟ ਵਾਲੇ ਹੋ ਗਏ।
ਉਹ ਯਾਰ ਲੇਟ ਹੋ ਗਿਆ ਮੱਲੋ ਮੱਲੀ, ਤੈਨੂੰ ਪਤਾ ਹੀ ਹੈਗਾ।
ਚਲ ਅੱਜ ਤਾਂ ਲੇਟ ਹੋ ਗਏ ਬਾਬਾ ਗੁਰੂ, ਤੁਸੀਂ ਤਾਂ ਸੌਰੀ ਨਹੀਂ ਕਹਿਣਾ, ਮੈਂ ਹੀ ਕਹਿੰਦੀ ਹਾਂ ਸੌਰੀ, ਕਿਉਂਕਿ ਮੈਂ ਹੀ ਲੇਟ ਆ, ਤੁਸੀਂ ਨਹੀਂ ਲੇਟ ਹੈਗੇ।
ਹੂੰ, ਚੱਲੀਏ ਹੁਣ ਫਿਰ ਆਪਾਂ।
ਚਲੋ ਅੱਗੇ ਤੋਂ ਨਾ ਟਾਈਮ ਤੋਂ ਆ ਜਾਇਆ ਕਰੋ।
ਚੱਲ ਠੀਕ ਹੈ, ਤੂੰ ਚਾਹ ਤੋਂ ਟਾਈਮ ਤੇ ਆ।
ਫਿਰ ਤੁਹਾਨੂੰ ਪਤਾ ਜਦੋਂ ਉਹ ਡਾਂਟਦੇ ਆ ਨਾ, ਮੈਨੂੰ ਵੀ ਦੁੱਖ ਜਿਹਾ ਹੁੰਦਾ ਵੀ ਸੁਣ ਰਕਾੜ।
ਉਹ ਚੱਲ ਕੋਈ ਨੀ।
ਸਾਰੀ ਦਿਹਾੜੀ ਨਹੀਂ ਨਿਬੜਦੇ ਕੰਮ ਜੇ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ, ਹੋਰ ਕਿਵੇਂ ਆ ਰਵੀ?
ਵਧੀਆ, ਤੁਸੀਂ ਦੱਸੋ?
ਠੀਕ ਹੈ।
ਆਉਣ ਸਾਰ ਕੰਮ ਵੀ ਕਰਨ ਲੱਗ ਗਏ ਤੁਸੀਂ।
ਲੈ ਬੇ ਭਰਾਵਾ, ਹਾਂ ਸਾਲ ਕੀ ਘਰੋਂ ਕਿੱਥੇ ਜਾਣਾ, ਸਾਰੀ ਦਿਹਾੜੀ ਮੇਰੇ ਤਾਂ ਕੰਮ ਹੀ ਨਹੀਂ ਨਿਬੜਦੇ ਹੈਗੇ।
ਲੈ ਕਿਉਂ ਭਾਬੀ ਮਜ਼ਾਕ ਕਰੀ ਜਾਂਦੇ? ਅੱਜ ਸੰਡੇ ਸੀ, ਘੁੰਮਣ ਨਹੀਂ ਗਏ ਤੁਸੀਂ?
ਲੈ ਅੱਜ ਸੰਡੇ ਸੀ?
ਤੇ ਹੋਰ ਹੁਣ?
ਹਾਏ ਰੱਬਾ, ਬੇ ਮੈਂ ਤਾਂ ਭੁੱਲ ਹੀ ਗਈ, ਅਸੀਂ ਤਾਂ ਆਪ ਘੁੰਮਣ ਜਾਣਾ ਸੀਗਾ।
ਲੈ ਜਾ ਕੇ ਤਾਂ ਆਏ ਹੋ, ਮੈਨੂੰ ਕੁਝ ਖਵਾਉਣ ਪਿਆਉਣ ਦੇ ਮਾਰੇ ਤੁਸੀਂ ਐਂ ਕਰਨ ਲੱਗ ਜਾਂਦੇ ਹੋ।
ਬੇ ਕਿੱਥੇ ਗਏ ਆਗੇ
ਲੈ ਮੈਂ ਤੁਹਾਨੂੰ ਹੁਣੀ ਤਾਂ ਦੇਖ ਕੇ ਆਇਆ ਬਾਜ਼ਾਰ 'ਚ, ਕਾਫੀ ਸ਼ਾਪ ਤੇ ਬੈਠੇ ਸੀ ਤੁਸੀਂ।
ਅਸੀਂ?
ਹਾਂ, ਮੈਨੂੰ ਵੀਰੇ ਨੇ ਦੇਖਿਆ ਹੈਗਾ।
ਕਾਫੀ ਸ਼ਾਪ ਤੇ ਤੇਰੇ ਵੀਰੇ ਨੇ
ਹਾਂ, ਬਲੈਕ ਸ਼ਰਟ ਪਾਈ ਸੀ ਵੀਰੇ ਤੇ, ਵੀਰੇ ਨੇ ਮੈਨੂੰ ਦੇਖਿਆ ਹੈਗਾ।
ਬਲੈਕ ਸ਼ਰਟ ਪਾਈ ਸੀ? ਫੋਨ ਦੇ ਉਹਦਾ, ਫੋਨ ਕੱਢ, ਤੇਰੇ ਵੀਰੇ ਨੂੰ ਹੁਣੇ ਪੁੱਛਾਂ।
ਕੀ ਕਰਨਾ?
ਫੋਨ ਕਰ।
ਨਹੀਂ ਨਹੀਂ ਭਾਬੀ, ਮੈਂ ਤਾਂ ਮਜ਼ਾਕ ਕਰਦਾ ਸੀ, ਮੈਂ ਦੇਖਦਾ ਹੀ ਸੀ ਤੁਸੀਂ ਕਿੰਨਾ ਕੁ ਪਿਆਰ ਕਰਦੇ ਹੋ ਵੀਰੇ ਨੂੰ, ਤੁਸੀਂ ਤਾਂ ਸ਼ੱਕ ਹੀ ਬੜਾ ਕਰਦੇ ਹੋ।
ਬੇਸ਼ੱਕ ਨਹੀਂ, ਤੈਨੂੰ ਵਹਿਮ ਤਾਂ ਨਹੀਂ ਹੋ ਗਿਆ?
ਹਾਂ, ਮੈਨੂੰ ਵਹਿਮ ਹੀ ਹੋ ਗਿਆ, ਮੈਂ ਤਾਂ ਮਜ਼ਾਕ ਕਰਦਾ ਸੀਗਾ, ਐ ਜੀ ਕੋਈ ਗੱਲ ਨਹੀਂ।
ਚੱਲ ਦੱਸ ਕੀ ਖਾਣਾ ਪੀਣਾ, ਮੈਂ ਤੈਨੂੰ ਬਣਾ ਕੇ ਦਿੰਦੀ ਆ।
ਨਾ ਨਾ, ਕੁਛ ਨਹੀਂ, ਬਸ ਮੈਂ ਤਾਂ ਜਾਂਦਾ।
ਬੇ ਬਹਿ ਜਾ।
ਨਹੀਂ ਨਹੀਂ, ਬਸ ਮੈਂ ਤਾਂ ਜਾਣਾ ਹੈਗਾ।
ਅੱਛਾ, ਜੇ ਅੱਜ ਮੇਰੇ ਦਿਮਾਗ ਚੋਂ ਨਿਕਲ ਗਿਆ ਵੀ ਸੰਡੇ ਆ, ਅੱਜ ਪ੍ਰਧਾਨ ਜੀ ਪੰਜਰੀ ਨਾ ਗਿਆ ਹੋਇਆਗਾ। ਆਉਣ ਦੇ ਸਹੀ, ਚੱਲ ਜਿਉਂਦਾ ਵਸਦਾ ਰਹਿ ਰਵੀ ਤੂੰ, ਨਹੀਂ ਤਾਂ ਇਹਨੂੰ ਤਾਂ ਇਹ ਆ ਵੀ ਇਹਨੂੰ ਕਿਹੜਾ ਘਰੇ ਬੈਠੀ ਨੂੰ ਕੁਝ ਪਤਾ ਲੱਗਦਾ, ਆਪ ਨਜ਼ਾਰੇ ਲੈਂਦਾ ਫਿਰਦਾ। ਆਉਣ ਦੇ ਸਹੀ, ਜਾਂ ਉਹ 'ਚ ਉਹ ਨਹੀਂ ਤੇ ਜਾਂ ਮੈਂ ਨਹੀਂ।
ਦੇਖਿਓ ਕੌਫੀ ਕਿੰਨੀ ਸਵਾਦ ਸੀਗੀ, ਮੇਰਾ ਜੀ ਕਰਦਾ ਸੀਗਾ ਇੱਕ ਕੱਪ ਹੋਰ ਆਰਡਰ ਕਰਦਾ, ਫਿਰ ਮੈਂ ਕਿਹਾ ਚਲੋ ਰਹਿਣ ਦੋ, ਕੁਝ ਹੋਰ ਖਾਣ ਨੂੰ ਵੀ ਮਨ ਹੁੰਦਾ ਗਾ।
ਚੱਲ ਕੋਈ ਨਾ, ਤੂੰ ਮੈਨੂੰ ਇੱਕ ਗੱਲ ਦੱਸ, ਆ ਤੈਨੂੰ ਰੂਮ ਸੈਟਲ ਹੋ ਜਾਊਗਾ ਨਾ?
ਹਾਂਜੀ। ਰੂਮ ਤਾਂ ਠੀਕ ਹੈ ਜੀ, ਮੈਂ ਤਾਂ ਐ ਕਹਿੰਦੀ ਸੀ ਤੁਸੀਂ ਨਾ ਜਾਂਦੇ ਜਾਂਦੇ ਆਂਟੀ ਨੂੰ ਕਹਿ ਦਿਓ ਕਿ ਆਂਟੀ ਗਗਨ ਦੇ ਰੂਮ ਦਾ ਵੀ ਪੱਖਾ ਤੁਸੀਂ ਆਪਦੇ ਨਾਲ ਆਹ ਜੜਵਾ ਦਿਓ।
ਉਹ ਤਾਂ ਚੱਲ ਮੈਂ ਕਹਿ ਦਿੰਦਾ।
ਜਦੋਂ ਲਾਈਟ ਚੱਲ ਜਾਂਦੀ ਨਾ ਮੈਨੂੰ ਪਰੇਸ਼ਾਨੀ ਹੁੰਦੀ ਹੈ, ਹੋਰ ਤਾਂ ਠੀਕ ਆ ਸਾਰਾ ਕੁਝ।
ਚੱਲ ਮੈਂ ਕਹਿਣਾ ਗਾ, ਉਹ ਤਾਂ ਕਰਵਾ ਦਿੰਦਾ।
ਹਾਂਜੀ।
ਰੂਮ ਸਹੀ ਹੈ ਯਾਰ, ਹਨਾ? ਚੱਲ ਤੂੰ ਐਂ ਕਰ, ਕੇਰਾਂ ਦੇ ਚ ਡੰਗਾ ਲਾ ਮਹੀਨਾ ਦੋ ਮਹੀਨੇ, ਫਿਰ ਆਪਾਂ ਨਾ ਛੋਟਾ ਜਿਹਾ ਮਕਾਨ ਆਪਦਾ ਖੁਦ ਦਾ ਹੀ ਦੇਖ ਲਾਂਗੇ ਰਹਿਣ ਨੂੰ।
ਹਾਂਜੀ। ਠੀਕ ਹੈ ਜੀ। ਹਾਏ ਸੱਚੀ?
ਹੋਰ।
ਹਾਏ ਮੈਂ ਮਰ ਜਾਂ, ਦੇਖੀ ਤੁਸੀਂ ਕਿੰਨੇ ਚੰਗੇ ਹੋ, ਕਿੰਨਾ ਸੋਚਦੇ ਹੋ ਮੇਰੇ ਬਾਰੇ, ਹਨਾ?
ਹੋਰ ਜਿੱਥੇ ਜਿੱਥੇ ਆਪਾਂ ਨੂੰ ਕੋਈ ਦਿੱਕਤ ਨਾ ਨਾ ਪਵੇ ਰਹਿਣ ਦੀ। ਚਲੋ ਇੱਥੇ ਤਾਂ ਫੇਰ ਵੀ ਹਨਾ ਕਿਰਾਏ ਤੇ।
ਨਹੀਂ ਮੇਰੀ ਗੱਲ ਸੁਣੋ, ਤੁਸੀਂ ਨਾ, ਮੇਰੀ ਮੰਮਾ ਦਾ ਫੋਨ ਆਇਆ ਸੀਗਾ, ਉਹ ਕਹਿੰਦੀ ਸੀਗੀ ਤਾਂ ਕਹਿੰਦੀ ਗਗਨ ਵੀ ਜ਼ਿਆਦਾ ਨਾ ਸ਼ਨੀ ਨੂੰ ਤੰਗ ਕਰਿਆ ਕਰ ਖਰਚੇ ਵਰਚੇ ਵਾਸਤੇ, ਤੇ ਤੁਹਾਨੂੰ ਪਤਾ ਵੀ ਰੈਂਟ ਵੀ ਆ ਜਾਊਗਾ ਮੰਥਲੀ, ਹਨਾ?
ਓਹੋ ਯਾਰ ਗਗਨ, ਮੈਂ ਨਿੱਕੀਆਂ ਨਿੱਕੀਆਂ ਗੱਲਾਂ ਕਿਉਂ ਕਰਦੀ ਐ ਯਾਰ? ਤੂੰ ਆਪਣੇ ਚ ਕੁਝ ਵੰਡਿਆ ਗਾ?
ਨਹੀਂ ਵੰਡਿਆ ਤਾਂ ਹੈ ਨਹੀਂ ਜੀ, ਮੈਂ ਤਾਂ ਇਹ ਕਹਿੰਦੀ ਸੀ ਤੁਸੀਂ ਮੈਨੂੰ ਪੰਜਾਹ ਕੁ ਹਜ਼ਾਰ ਰੁਪਏ ਦੇ ਦਿਓ, ਮੰਮੀ ਦਾ ਨਾ ਆਪਰੇਟ ਕਰਵਾਉਣਾਗਾ। ਉਹ ਕਹਿੰਦੇ ਸੀ ਮੈਡੀਸਨ ਵੀ ਚੱਲੂਗੀ ਨਾਲ ਨਾਲੇ। ਡਾਕਟਰ ਸਾਹਿਬ ਨੇ ਇਹ ਕਹਿਤਾ ਸੀ ਵੀ ਹਾਰਟ ਦੇ ਮਰੀਜ਼ਾਂ ਨੂੰ ਨਾ ਥੋੜਾ ਜਦੋਂ ਆਪਰੇਸ਼ਨ ਕਰਦੇ ਆ ਤਕਲੀਫ ਹੁੰਦੀ ਹੈ, ਵੀ ਅਸੀਂ ਰਿਸਕ ਜਾਂ ਨਹੀਂ ਲੈ ਸਕਦੇ। ਬਾਕੀ ਤੁਹਾਨੂੰ ਪਤਾ ਜਦੋਂ ਪੈਸੇ ਭਰਤੇ ਫੇਰ ਤਾਂ ਡਾਕਟਰ ਕਰ ਹੀ ਦਿੰਦੇ ਹੁੰਦੇ ਆ।
ਚੱਲ ਤੂੰ ਐਂ ਕਰੀ, ਮੈਨੂੰ ਨਾ ਅਕਾਊਂਟ ਨੰਬਰ ਸੈਂਡ ਕਰੀ, ਠੀਕ ਹੈ?
ਹਾਂਜੀ।
ਤੇ ਮੈਂ ਤੈਨੂੰ ਜਾ ਕੇ ਨਾ ਆਪਦੀ ਘਰ ਵਾਲੀ ਦੇ ਉਹ ਤੈਨੂੰ ਪਤਾ ਉਹਦੇ ਚ ਹੀ ਪਾਏ ਹੋਏ ਹੁੰਦੇ ਆ, ਉਦੋਂ ਮੈਂ ਕਰਕੇ ਦਿੰਦਾ।
ਠੀਕ ਹੈ ਜੀ।
ਉਹ ਯਾਰ
ਦੇਖੋ ਤੁਸੀਂ ਤਾਂ ਐਂ ਕਰਨ ਲੱਗ ਗਏ ਹੁੰਦੇ ਨੇ।
ਲੈ ਫੋਨ ਵੀ ਆਈ ਜਾਂਦਾ ਉਹਦਾ।
ਕਹਿੰਦੇ ਹੁੰਦੇ ਸ਼ੈਤਾਨ ਨੂੰ ਯਾਦ ਕੀਤਾ ਤੇ ਸ਼ੈਤਾਨ ਹਾਜ਼ਰ। ਕੋਈ ਗੱਲ ਨਹੀਂ, ਇਗਨੋਰ ਮਾਰ ਦੋ, ਆਈ ਜਾਣ ਦੋ ਇਹਦਾ ਫੋਨ। ਨਾਲੇ ਜਦੋਂ ਮੇਰੇ ਕੋਲ ਆਣਾ ਨਾ, ਆਹ ਝੰਜਟ ਦੂਰ ਕਰਕੇ ਆਇਆ ਕਰੋ, ਜਾਂ ਤਾਂ ਇਹਦੇ ਫੋਨ ਨੂੰ ਬਲੌਕ ਕਰ ਦਿਆ ਕਰੋ ਤੇ ਜਾਂ ਬਸ ਫਿਰ ਚੱਕਣਾ ਹੀ ਨਹੀਂ, ਇਗਨੋਰ ਮਾਰਿਆ ਕਰੋ।
ਇਹ ਯਾਰ ਕਿੰਨਾ ਕੁ ਤਾਂ ਮੈਂ ਉਹਦਾ ਫੋਨ ਚੱਕਦਾ, ਤੈਨੂੰ ਪਤਾ ਤਾਂ ਹੈਗਾ, ਰੋਟੀ ਪਾਣੀ ਮੈਂ ਤੇਰੇ ਨਾਲ ਖਾਣਾ, ਚਾਹ ਪਾਣੀ ਮੈਂ ਤੇਰੇ ਨਾਲ ਪੀਣਾ।
ਉਹ ਤਾਂ ਗੱਲ ਠੀਕ ਆ ਜੀ, ਮੈਨੂੰ ਜਦੋਂ ਬਸ ਵਿੱਚ ਉਹਦਾ ਫੋਨ ਫਾਨ ਆ ਜੇ ਨਾ, ਐਵੇਂ ਘਰੇ ਬਾਰੇ ਦੀਆਂ ਗੱਲਾਂ ਜਿਹੀਆਂ ਕਰਨ ਲੱਗ ਜੇ, ਉਦੋਂ ਮੇਰਾ ਦਿਲ ਜਿਹਾ ਧੜਕਣ ਲੱਗ ਜਾਂਦਾ ਵੀ ਬਸ ਮੈਨੂੰ ਤਾਂ ਛੱਡਤਾ ਹੁਣ, ਬਸ ਉਹਦੇ ਕੋਲ ਹੀ ਜਾਊਂਗੇ, ਮੇਰੇ ਨਾਲ ਕਿਹੜਾ ਰਹਿਣਾ, ਮੇਰੇ ਨਾਲ ਤਾਂ ਬਾਰ-ਬਾਰ ਦੀਆਂ ਗੱਲਾਂ ਹੀ ਰਹਿ ਗਈਆਂ ਬਸ ਤੁਹਾਡੀ।
ਓਹੋ ਨਹੀਂ ਯਾਰ, ਇਦਾਂ ਦੀ ਕੋਈ ਗੱਲ ਨਹੀਂ ਹੈਗੀ, ਠੀਕ ਹੈ ਨਾ?
ਤੁਸੀਂ ਸੱਚੀ ਦਿਲੋਂ ਮੈਨੂੰ ਪਿਆਰ ਕਰਦੇ ਨਾ, ਉਹਨੂੰ ਨਹੀਂ ਕਰਦੇ ਨਾ ਚੜੇਲ ਜੀ ਨੂੰ?
ਉਹ ਯਾਰ ਨਹੀਂ ਕਰਦਾ ਯਾਰ ਗਗਨ ਯਾਰ, ਕਸਮ ਲੱਗੇ ਯਾਰ ਬਸ।
ਫਿਰ ਕਸਮ ਖਾਓ ਮੇਰੀ। ਆਏ ਨਹੀਂ, ਮੇਰੇ ਸਿਰ ਤੇ ਹੱਥ ਰੱਖ ਕੇ ਖਾਓ।
ਲੈ ਕਸਮ ਲੱਗੇ ਬਸ, ਤੇਰੀ ਕਸਮ।
ਠੀਕ ਆ ਬਣੀ ਨਾ ਗੱਲ।
ਹੋਰ
ਹੁਣ ਤੁਸੀਂ ਇਹ ਦੱਸੋ, ਆਂਟੀ ਨੂੰ ਮੈਂ ਕਿਹਾ ਸੀਗਾ ਆਂਟੀ ਨਿਊਡਲ ਬਣਾ ਦਿਓ ਸਾਡੇ ਵਾਸਤੇ, ਬਣਾਏ ਪਏ ਹੋਣਗੇ, ਪਾ ਕੇ ਲੈ ਕੇ ਆਵਾਂ?
ਜਾ ਪਾ ਲਿਆ।
ਤੇ ਨਾਲੇ ਪੱਕਾ ਮੈਂ ਦੇਖੀ ਮੇਰਾ ਜੀ ਨਹੀਂ ਕਰਦਾ ਵੀ ਤੁਹਾਨੂੰ ਤੰਗ ਕਰਾਂ, ਆਪੇ ਪੈਸੇ ਪਾ ਦਿਓ, ਠੀਕ ਆ? ਮੈਨੂੰ ਕਹਿਣਾ ਨਾ ਪਵੇ।
ਉਹ ਯਾਰ ਯਾਰ ਤੈਨੂੰ ਕਹਿਣ ਦੀ ਲੋੜ ਨਹੀਂ, ਮੈਂ ਆਪੇ ਪੈਸੇ ਪਾ ਦੂੰ, ਠੀਕ ਆ?
ਉਹ ਤਾਂ ਗੱਲ ਠੀਕ ਆ।
ਬਸ ਤੂੰ ਨਾ ਹੱਸਦੀ ਰਿਹਾ ਕਰ, ਠੀਕ ਆ? ਮੈਨੂੰ ਖੁਸ਼ ਚਾਹੀਦੀ ਆ ਤੂੰ।
ਠੀਕ ਹੈ ਜੀ, ਨਾਲੇ ਆਪਾਂ ਕਰ ਲਾਂਗੇ ਜਦੋਂ ਪੇਮੈਂਟ ਆ ਗਈ ਥੋੜੇ ਘਣੇ ਤਾਂ ਮੈਂ ਹਨਾ ਵਾਪਸ ਕਰ।
ਹੋਰ ਓਹੋ ਯਾਰ ਕੀ ਵੰਡਿਆ ਯਾਰ ਆਪਣੇ ਚ, ਤੇਰੀ ਮਾਂ ਹੋਈ ਮੇਰੀ ਮਾਂ ਹੋਈ।
ਸੌਰੀ ਜੀ, ਮੈਥੋਂ ਕਿਹਾ ਗਿਆ, ਮੈਂ ਵਾਪਸ ਕਰ ਦੂੰਗੀ।
ਚਲ ਜਾ ਪਾ ਕੇ ਲਿਆ ਨਾਲੇ ਚਾਹ।
ਠੀਕ ਹੈ।
ਹੈ ਕਮਲੀ ਕਿੰਨਾ ਪਿਆਰ ਕਰਦੀ ਆ ਮੈਨੂੰ। ਜਲਦੀ ਆ ਜੀ।
ਹਾਂਜੀ।
ਹਜੇ ਤੱਕ ਨਹੀਂ ਬੌੜਿਆ ਹੈਗਾ ਵਾ।
ਤੇ ਮੇਰੀ ਬੁੱਗੀ,
ਮੈਨੂੰ ਬੁਲਾ ਨਾ, ਜਿੱਧਰੋਂ ਆਇਆ ਨਾ ਉਧਰ ਹੀ ਚੱਲ ਜਾ।
ਆਹ ਕਿੱਧਰ ਤਿਆਰ ਕਰੀ ਜਾਨੀ ਆ?
ਤੈਨੂੰ ਪੁੱਛਣ ਦੀ ਕੀ ਲੋੜ ਹੈ?
ਇੱਧਰ ਮੂੰਹ ਕਰਕੇ ਗੱਲ ਕਰ ਮੇਰੇ ਨਾਲ, ਕੀ ਗੱਲ ਹੈਗੀ?
ਮੈਂ ਕਿਹੜਾ ਤੇਰੇ ਤੋਂ ਡਰਦੀ ਆ?
ਤੇ ਮੈਂ ਤੇਰੇ ਤੋਂ ਡਰਾ ਕੇ ਲੈਣਾ ਵੀ ਕੀ ਆ?
ਹਾਂ, ਤੂੰ ਤਾਂ ਲੈਣਾ ਵੀ ਕੀ ਹੈ ਮੇਰੇ ਤੋਂ? ਤੂੰ ਤਾਂ ਕੁਛ ਨਹੀਂ ਲੈਣਾ।
ਮੈਂ ਡਰਾ ਕੇ ਗੱਲ ਕੀਤੀ ਉਹ ਵੀ ਡਰਾ ਕੇ ਤੇਰੇ ਤੋਂ ਕੀ ਲੈਣਾ ਮੈਂ?
ਹੂੰ, ਸਾਈਆਂ ਕਿਤੇ ਹੋਰ ਤੇ ਵਧਾਈਆਂ ਕਿਤੇ ਹੋਰ, ਪਤਾ ਲੱਗ ਗਿਆ ਤੇਰਾ ਵੀ।
ਇਹ ਕੀ ਚੱਕਰ ਆ? ਇਹ ਗੱਲ ਕਿੱਧਰ ਨੂੰ ਗਈ? ਸਾਈਆਂ ਕਿਤੇ ਹੋਰ, ਵਧਾਈਆਂ ਕਿਤੇ ਹੋਰ, ਇਹ ਕੀ ਗੱਲ ਹੋ ਗਈ?
ਨਾ ਹੁਣ ਕਿੱਥੋਂ ਆਇਆਗਾ?
ਕੰਮ ਤੋਂ ਆਇਆ ਯਾਰ ਆਪਦੇ।
ਅੱਗੇ ਤਾਂ ਸੰਡੇ ਕਦੇ ਕੰਮ ਹੁੰਦਾ ਨਹੀਂ ਸੀ, ਹੁਣ ਲੈ ਲੈ ਨਹੀਂ ਨਿਕਲਣ ਲੱਗ ਗਿਆ ਸੰਡੇ ਕੰਮ।
ਓਹੋ, ਕੰਮ ਰਹਿੰਦਾ ਸੀ ਯਾਰ ਦਫ਼ਤਰ ਦਾ ਥੋੜਾ ਜਿਹਾ।
ਦਫ਼ਤਰ ਗਏ ਸੀ, ਮੈਂ ਤਾਂ ਦਫ਼ਤਰ ਕਾਲ ਕੀਤੀ ਹੈ ਕਿ ਦਫ਼ਤਰ ਤਾਂ ਤੁਸੀਂ ਹੈ ਨਹੀਂ ਸੀਗੇ।
ਦਫ਼ਤਰ ਨਹੀਂ ਸੀਗੇ, ਠੀਕ ਆ।
ਹੂੰ, ਹੁਣ ਦਫ਼ਤਰ ਨਹੀਂ ਸੀ। ਪਹਿਲਾਂ ਕਹਿੰਦਾ ਦਫ਼ਤਰ ਦਾ ਕੰਮ ਸੀ, ਦਫ਼ਤਰ ਸੀਗੇ, ਹੁਣ ਦਫ਼ਤਰ ਨਹੀਂ ਸੀਗੇ। ਝੂਠ ਬੋਲਣੇ ਬੰਦ ਕਰੋ, ਹੱਦ ਹੁੰਦੀ ਹੈ ਕਿਸੇ ਚੀਜ਼ ਦੀ।
ਤੇ ਫਿਰ ਹੋਰ ਕੀ ਹੋ ਗਿਆ ਯਾਰ?
ਉਹ ਕੰਜਰੀ ਕੋਲੋਂ ਆਇਆ ਤੂੰ।
ਕਿਹੜੀ ਗੱਲ?
ਮੇਰੀ ਗੱਲ ਸੁਣ, ਤੇਰਾ ਰਾਹ ਅਲੱਗ, ਮੇਰਾ ਰਾਹ ਅਲੱਗ, ਤਲਾਕ ਦੇ ਦੇ ਬਸ ਮੈਨੂੰ, ਮੈਂ ਤਾਂ ਤੇਰੇ ਰਹਿਣਾ ਨਹੀਂ।